ਪਿੰਡਾਂ ਟੋਟੀਆਂ ਜਿਹੜਾ ਤਰਨਤਾਰਨ ਦੋਸਤੋ ਇਧਰੋਂ ਆਇਆਂ ਨੂੰ ਇਹ ਇਧਰਲੀ ਸਾਈਡ ਸਾਰੇ ਉੱਥੋਂ ਤੱਕ ਕਟੋ ਰੱਟ ਵੀ 7 ਤੋਂ 8 ਰੇੜੀਆਂ ਜਿਹੜੀਆਂ ਭਈਆਂ ਦੀਆਂ ਲੱਗਦੀਆਂ ਸੀ ਜਿਹੜਾ ਇੱਕ ਵੀ ਨਹੀਂ ਇੱਥੇ ਦੀਂਦਾ ਹੁਣ ਤੇ ਹੁਣ ਇਹ ਵੀਡੀਓ ਮੇਰੇ ਭਰਾ ਸ਼ੇਅਰ ਜ਼ਰੂਰ ਕਰਿਓ ਸਾਰਿਆਂ ਦਾ ਕ ਮੈਸੇਜ ਪਹੁੰਚਾਉਣਾ ਆਪਾਂ ਕਿ ਆਪਣੇ ਹੁਣ ਕੰਮ ਖੋਲੋ ਪੰਜਾਬੀ ਜਿੰਨੇ ਵੀ ਵੀਰ ਆ ਪੰਜਾਬੀ ਚ ਆਓ ਸ਼ਹਿਰਾਂ ਦੇ ਵਿੱਚ ਰਹਿੰਦੇ ਨੇ ਚਾਹੇ ਪਿੰਡਾਂ ਦੇ ਵਿੱਚ ਨੇ ਜਿੰਨੇ ਵੀ ਪੰਜਾਬੀ ਵੀਰ ਆ ਹੁਣ ਕੰਮ ਖੋਲੋ ਆਪਣੇ ਸਾਨ ਸ਼ਰਮਣਾ ਮੇਰੇ ਭਰਾ ਕਰਿਆ ਕਰੋ ਕਿ ਇਸ ਚੀਜ਼ ਦੀ ਸ਼ੰਗ ਸ਼ਰਮ ਨਹੀਂ ਆ ਗਈ ਆਪਾਂ ਨੂੰ ਆਹ ਤੇ ਨੇ ਜੇਬ ਚ ਆਪਣੇ ਪਾ ਕੇ ਉਦਾਂ ਤੇ ਜਾਣਾ ਨਹੀਂ ਹੈ ਮਿਹਨਤ ਤੇ ਕਰਨੀ ਪੈਣੀ ਆ ਇਸ ਕਰਕੇ ਖੁੱਲ ਕੇ ਕੰਮ ਕਰਿਆ ਕਰੋ ਚਾਹੇੋ ਕਿਸੇ ਵੀ ਕਾਸਟ ਨਾਲ ਮਲੋਮ ਕਰਦਾ ਬੰਦਾ ਇਹ ਕਾਸਟ ਨੂੰ ਵੀ ਰਿਪਰੈਜ਼ੈਂਟ ਕਰਦਾ ਵਾ ਇਹ ਤਾਂ ਮਨ ਲੈ ਨਹੀਂ ਕਿ ਆਪਾਂ ਪੰਡਰੀ ਜਾਣਾ ਯਾਰ ਮੈਂ ਜਾਂਟਿਆ ਮੈਂ ਮਜਬੀ ਸਿੰਘ ਆ ਮੈਂ ਨਹੀਂ ਸਿੱਖਿਆ ਆਪਾਂ ਸਾਰੇ ਇੱਕ ਹੀ ਆ ਕੰਮ ਕਰੋ ਮਿਹਨਤ ਕਰੋ ਇਹ ਪੂਰਾ ਟੋਟੀਆਂ ਇੱਥੇ ਰੇੜੀਆਂ ਲੱਗਦੀਆਂ ਸੀ A to Z ਸਾਰੀਆਂ ਖਾਲੀ ਆ ਇਹ ਆਪਾ ਇੱਥੇ ਰੇੜੀ ਲੱਗਦੀ ਦੀ ਆ ਆਪਾ ਪਾਰਸ ਕਲੈਕਸ਼ਨ ਇੱਥੇ ਵੀਰ ਦੇ ਸਾਹਮਣੇ ਇੱਥੇ ਰੇੜੀ ਲੱਗਦੀ ਆਪਾ ਵੀਰ ਨਾਲ ਜਵੈਨੇ ਜੇ 1 ਮਿੰਟ ਗੱਲ ਕਰੂਗਾ ਤੇ ਮਿੰਦਰ ਭਾਈ ਕੀ ਹਾਲ ਦੇ ਆਪਾ ਚੜ੍ਹਦੀਆਂ ਕਲਾਵਾ ਠੀਕ ਆ ਆ ਇੱਕ ਸੰਤ ਨੂੰ ਹੁਣ ਬੇਨਤੀ ਕਰਨੀ ਵੀ ਭਈਏ ਜਿਹੜੇ ਆ ਸਾਰੇ ਚੱਲ ਚੁੱਕੇ ਆ ਇੱਥੋਂ ਪੰਜਾਬ ਚੋਂ ਤੇ ਆਪਣੇ ਪੰਜਾਬੀਆਂ ਨੂੰ ਚਾਹੇ ਸ਼ਹਿਰ ਚ ਪੰਜਾਬੀ ਰਹਿੰਦੇ ਨੇ ਚਾਹੇ ਸਾਡੇ ਹਿੰਦੂ ਭਾਈ ਨੇ ਚਾਹੇ ਸਿੱਖ ਭਾਈ ਨੇ ਜਿਹੜੇ ਵੀ ਸ਼ਹਿਰ ਮੰਨ ਲਓ ਜਿੱਥੇ ਵੀ ਰਹਿੰਦੇ ਆ ਹੁਣ ਇਹਨਾਂ ਨੂੰ ਕੰਮ ਖੋਲਣ ਦਾ ਮੌਕਾ ਮਿਲਿਆ ਆਪਣਾ ਆਪਣਾ ਕੰਮ ਖੋਲਣ ਔਰ ਔਰ ਰੋਜ਼ਗਾਰ ਔਰ ਇਹਦੇ ਬਾਰੇ ਤੁਸੀਂ ਜਰੂਰ ਇੱਕ ਇੱਕ ਦੋ ਵਿਚਾਰ ਕਰੋ ਅਸੀਂ ਮਾਰੇ ਇਹੋ ਕਹਣਾ ਜੀ ਤੁਹਾਨੂੰ ਫੌਜੀ ਸਾਹਿਬ ਤੇ ਤੁਸੀਂ ਜੋ ਕਰਦੇ ਹੋ ਵਧੀਆ ਕਰਦੇ ਚੰਗੀ ਸੋਚ ਹੈ ਤੁਹਾਡੀ ਬਾਕੀ ਇਹ ਬੰਦੇ ਦੀ ਸੋਚ ਨਹੀਂ ਲੋਕੀ ਪੰਜਾਬੀ ਬੰਦੇ ਆਪ ਦਿਹਾੜੀ ਕਰਦੇ ਵਿਚਾਰੇ ਜਨਾਨੀਆਂ ਦਿਹਾੜੀ ਕਰਦੀਆਂ ਵਾ ਭਈਆਂ ਦੇ ਥਨੇ ਇਹ ਪੰਜਾਬੀਆਂ ਨੂੰ ਇਹ ਚਾਹੀਦਾ ਵਾ ਆਪਣਾ ਕੰਮ ਕਰਨ ਆਪਣਾ ਰੋਜ਼ਗਾਰ ਕਰਨ ਸੁਖ ਦੀ ਰੋਟੀ ਖਾਣ ਅਸੀਂ ਮਿਹਨਤ ਕਰਦੇ ਹੁਣ ਬਾਬੇ ਦੀ ਕਿਰਪਾ ਵਾ ਦੁਕਾਨ ਆ ਸੁਖ ਦੀ ਰੋਟੀ ਖਾਣੇ ਇਹ ਕਰਕੇ ਪੰਜਾਬੀਆਂ ਨੂੰ ਇਹ ਸੋਚਣਾ ਚਾਹੀਦਾ ਵਾ ਤੇ ਜਨਨਿਕ ਆਪਣੀ ਕਰਕੇ ਖਾਣਾ ਕਿਸੇ ਦੇ ਥੱਲੇ ਕੰਮ ਨਾ ਕਰਨਾ ਬਹੁਤ ਹੀ ਵਧੀਆ ਗੱਲ ਕਹੀ ਬਹੁਤ ਹੀ ਵਧੀਆ ਵਿੰਦਰ ਭਾਈ ਇਹ ਕਰਕੇ ਸਾਡੇ ਫੌਜੀ ਸਾਹਿਬ ਜੋ ਕਹਿੰਦੇ ਆ ਵਧੀਆ ਕਹਿੰਦੇ ਆ ਧੰਨਵਾਦ ਤੁਹਾਡਾ ਭਾਜੀ ਸਾਡੇ ਭਾਈ ਹਣੀ ਆਏ ਭਾਜੀ ਆਪਣੇ ਉਹਨੂੰ ਕੰਮ ਖੋਲਣਾ ਚਾਹੀਦਾ ਇੱਕ ਤੁਸੀਂ ਜਰੂਰ ਮੈਸੇਜ ਦਿਓ ਸਾਣਾ ਤੁਹਾਨੂੰ ਨਗਰ ਟੋਟੀਆਂ ਦੇ ਆਪਾਂ ਵੇਖਾਂਗੇ ਸਾਰੇ ਜਿੰਨੇ ਆਪਣੇ ਵੇਲੇ ਵੀਰ ਮੁੰਡੇ ਤਰੇ ਥਰਦੇ ਆ ਨਾ ਉਹਨਾਂ ਨੂੰ ਆਪੋ ਆਪਣਾ ਕੰਮ ਚਲਾਉਣਾ ਚਾਹੀਦਾ ਉਹ ਤੇ ਕਰਨਾ ਵੀ ਚਾਹੀਦਾ ਵਿਲੇ ਤੇ ਬਿਲਕੁਲ ਬੁਰੇ ਲੱਗਦੇ ਕਰਦੇ ਬਿਲਕੁਲ ਬਹੁਤ ਵਧੀਆ ਗੱਲ ਨਹੀਂ ਬੁਰੇ ਲੱਗਦੇ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਨਸ਼ਿਆਂ ਤੋਂ ਨਾਲੇ ਬਚ ਜਾਗੇ ਤੇ ਨਾਲੇ ਆਪੋ ਆਪਣਾ ਕੰਮ ਕਰ ਰੋਜ਼ਗਾਰ ਚੱਲ ਜੂਗਾ ਰੋਜ਼ਗਾਰ ਚੱਲੂਗਾ ਤੇ ਇਹਨਾਂ ਘੜੀ ਹੱਥ ਜੋੜ ਕੇ ਬੇਨਤੀ ਵੀ ਕਰ ਦਿੰਦੇ ਆ ਕਿ ਇਹ ਬੱਚੇ ਜਿਹੜੇ ਜਿੰਨੇ ਵੀ ਵਿਲੇ ਤੁਰੇ ਫਿਰਦੇ ਨੇ ਆ ਇਹ ਆਪੋ ਆਪਣਾ ਕੰਮ ਚ ਚਲਾਓ ਬਹੁਤ ਹੀ ਵਧੀਆ ਬਾਜੀ ਹੋਣੀ ਸਾਡੇ ਨਗਰ ਦੇ ਔਰ ਬਹੁਤ ਹੀ ਵਧੀਆ ਮੈਸੇਜ ਹੈ ਭਾਈ ਮੇਰੇ ਭਰਾ ਨਾਲ ਇਹ ਇੱਕ ਮੈਸੇਜ ਆ ਇਹ ਬਿੰਦਰਵੀਰ ਨੂੰ ਵੀ ਮਿਲਦੇ ਆ ਪਾਰਸ ਕਲੈਕਸ਼ਨ ਇਹਨਾਂ ਦੀ ਇੱਥੇ ਦੁਕਾਨ ਤੇ ਇੱਥੇ ਇਹਨਾਂ ਦੇ ਸਾਹਮਣੇ ਇੱਥੇ ਰ ਆ ਦੁਕਾਨ ਆ ਤੇ ਇੱਥੇ ਲੱਗਦੀ ਹੁਣ ਇੱਥੇ ਹੈ ਨਹੀਂ ਆ ਉਧਰ ਪਰਲੇ ਬੰਨੇ ਵੀ ਲੱਗਦੀ ਸੀ ਰੇੜੀ ਇਹ ਦੋ ਤਿੰਨ ਰੇੜੀਆਂ ਉਧਰ ਲੱਗਦੀਆਂ ਤੇ ਕੋਈ ਸੰਗ ਸ਼ਰਮ ਨਹੀਂ ਆ ਆਪਣੀ ਮਿਹਨਤ ਕਰੋ ਨਸ਼ਿਆਂ ਤੋਂ ਬਾਈਨੇ ਗਿਆ ਦੂਰ ਰਹੋ ਔਰ ਜਿਹੜਾ ਵਾ ਆਪਣੇ ਆਪ ਕੰਮ ਖੋਲੋ ਆਪ ਕੰਮ ਕਰੋ ਨਾਲੇ ਆਪਣੇ ਪੰਜਾਬੀ ਭਰਾ ਆਪਾਂ ਨੂੰ ਇਹ ਵੀ ਵਧੀਆ ਲੱਗੂ ਆਪਾਂ ਆਪਣੇ ਬੰਦਿਆਂ ਤੋਂ ਜਿਹੜਾ ਜਲ ਪਾਣੀ ਛਾਗਾਂਗੇ ਤੇ ਇਹਨਾਂ ਚੀਜ਼ਾਂ ਦਾ ਮੇਰੇ ਭਰਾ ਜਰੂਰ ਹੋ ਸਾਰੇ ਜਣੇ ਆਉਣ ਵਾਲੇ ਸਮੇਂ ਦੇ ਵਿੱਚ ਜਰੂਰ ਧਿਆਨ ਦਿਓ ਤੇ ਸਾਡਾ ਸਿਰਫ ਇੱਕ ਹੀ ਮਕਸਦ ਹੈ ਆ ਕੇ ਸੰਤਨ ਨੂੰ ਜਿਹੜਾ ਵਾ ਆਗਾਹ ਕਰਨਾ ਵੀ ਆਪਾਂ ਆਪ ਆਪਣੇ ਜਿਹੜੇ ਆਪਣੇ ਕੰਮ ਖੋਲ ਖੋਲੇ ਜਾਣ ਔਰੇ ਮਾਰਕੀਟ ਦੇ ਵਿੱਚ ਜਿਹੜੀਆਂ ਜਿਹੜੀਆਂ ਲੱਗਦੀਆਂ ਹੁਣ ਇਸਟਰਾਮ ਪਰਵਾਸੀ ਜਿਹੜੇ ਲੜਾਈ ਦਾ ਨਾਂ ਸੁਣ ਕੇ ਇੱਥੋਂ ਨਿਕਲ ਚੁੱਕੇ ਨੇ ਪਰ ਤੁਹਾਡੇ ਸਾਹ ਕੋ ਫੌਜੀ ਵੀ ਰਹੀਆਂ ਇੱਥੇ ਜੀਂਦੇ ਆ ਜਦੋਂ ਲੋੜ ਪਾਊਗੀ ਫਿਰ ਅਸੀਂ ਦੇਖ ਲਾਂਗੇ ਕੋਈ ਮੁਸ਼ਕਲ ਨਹੀਂ ਆ ਗਈ ਅਸੀਂ ਤਿਆਰ ਪਰ ਤਿਆਰ ਪਹਿਲਾਂ ਵੀ ਰਹਿੰਦੇ ਆ ਏ ਹੁਣ ਵੀ ਚਾਰ ਵਾਰ ਤੇ ਆ ਰਿਆਂ ਇਸ ਕਰਕੇ ਮੇਰੇ ਭਰਾ ਇਹਨਾਂ ਚੀਜ਼ਾਂ ਦਾ ਜਰੂਰ ਆਪਾਂ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਧਿਆਨ ਦੇਣਾ ਮੇਰੇ ਕੋਲ ਅੱਜ ਇੱਕ ਦੋ ਮੁੰਡੇ ਪਿੰਡ ਦੇ ਵੀ ਆਏ ਸੀ ਉਹਨਾਂ ਨੇ ਮੈਨੂੰ ਇਹੋ ਕਿਹਾ ਕਿ ਫੋਜ ਸਾਹਿਬ ਅਸੀਂ ਆਪਣਾ ਜਿਹੜਾ ਕੰਮ ਖੋਲਣਾ ਇੱਥੇ ਘੋਟੀਆਂ ਖੋਲਣ ਲੱਗੇ ਹੋਈ ਤੇ ਨਾ ਖੋਲੋ ਤੁਸੀਂ ਲੇਟ ਕਿਉਂ ਦੇ ਖੋਲਣਾ ਚਾਹੀਦਾ ਆਪਾਂ ਸਾਰਿਆਂ ਨੂੰ ਤੇ ਮੇਰੇ ਭਰਾ ਇਹਨਾਂ ਨੂੰ ਜਰੂਰ ਇਹਨਾਂ ਚੀਜ਼ਾਂ ਦਾ ਧਿਆਨ ਦਿਓ ਲਾਸਟ ਦੇ ਵਿੱਚ ਮੈਂ ਇਹੋ ਹੀ ਕਹਿਣਾ ਨੇ ਸ਼ੇਅਰ ਕਰਕੇ ਸਾਰਿਆਂ ਦਾ ਜਰੂਰ ਵੀਡੀਓ ਪਹੁੰਚਾਓ ਇੱਕ ਮੈਸੇਜ ਆ ਤੇ ਆਪਣੇ ਜਿਹੜੇ ਜਿੰਨੇ ਪੰਜਾਬੀ ਵੀਰ ਸਾਡੇ ਚਾਹੇ ਪਿੰਡਾਂ 'ਚ ਆਪਣਾ ਆਪ ਕੰਮ ਖੋਲਣ ਤੇ ਆਪ ਰੋਜ਼ਗਾਰ ਜਿਹੜਾ ਨਸ਼ੇ ਤੋਂ ਦੂਰ ਰਹਿਣ ਤੇ ਆਪਣਾ ਮਿਹਨਤ ਕਰਨ ਮਾਪਿਓਂ ਖੁਸ਼ ਰਹਿਣ ਮਾਪਿਓਂ ਖੁਸ਼ ਰਵੇ ਸਾਰੇ ਬੰਨੇ ਚੜ੍ਹਦੀਆਂ ਕਲਾ ਦੇ ਨਾਲ ਸਾਰੇ ਜੀਂਦੇ ਵਸਦੇ ਰਹੋ ਸਾਰਿਆਂ ਵੀਰਾਂ ਦਾ ਕੋੜਾ ਨਕੋੜ ਧੰਨਵਾਦ ਜਿਹੜੇ-ਜਿਹੜੇ ਵੀਰ ਵੀ ਸਪੋਰਟ ਕਰਦੇ ਨੇ 10 ਨੂੰ ਬਹੁਤ ਵਧੀਆ ਫੇਸਬੁੱਕ ਵੀਰ ਜਿੰਨੇ ਵੀ ਭਰਾ ਮੈਂ ਸਾਰਿਆਂ ਦੇ ਨਾਮ ਨਹੀਂ ਲੈ ਸਕਦਾ ਤੇ ਜਿੰਨੇ ਵੀ ਸਾਡੇ ਭਰਾ ਸਪੋਰਟ ਕਰਦੇ ਨੇ ਵੀਰ ਨੂੰ ਉਹਨਾਂ ਸਾਰੇ ਵੀਰਾਂ ਦਾ ਬਹੁਤ ਕੋੜਾ ਨਕੋੜ ਧੰਨਵਾਦ ਇਤਾਂ ਹੀ ਤੁਹਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਮੈਸੇਜ ਜਿਹੜੇ ਆ ਵਧੀਆ-ਵਧੀਆ ਮਿਲਦੇ ਰਹਿਣਗੇ ਔਰ ਪਿਆਰ ਛੋੜ ਕਰਦੇ ਰਹੋ ਜਿਹੜਾ ਕਿ ਆਪਾਂ ਚੰਗੀਆਂ ਚੀਜ਼ਾਂ ਲੋਕਾਂ ਤੱਕ ਪਹੁੰਚਾ ਸਕੀਏ ਸ਼ੇਅਰ ਜਰੂਰ ਕਰਿਆ ਕਰੋ ਚੰਗੀਆਂ ਚੀਜ਼ਾਂ ਵੀਡੀਓ ਸਾਰੇ ਵੀਰਾਂ ਦਾ ਕੋੜਾ ਕੋੜ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ